ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਕਣ ਘਰ ਕੀ ਕੰਤ ਤਿਆਗੀ। ਪ੍ਰਿਅ ਸੁਹਾਗਣ ਸਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਭਲੋ ਭਇਓ ਪ੍ਰਿਅ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹਉ ਬੰਦੀ ਪ੍ਰਿਅ ਖਿਜਮਤਦਾਰ, ਉਹ ਅਬਿਨਾਸੀ ਅਗਮ ਅਪਾਰ। ਲੇ ਪੱਖਾ ਪ੍ਰਿਅ ਝੱਲਉ ਪਾਏ, ਭਾਗ ਗਏ ਪੰਜ ਦੂਤ ਲਾਵੇ। ਨਾ ਮੈਂ ਕੁਲ ਨ ਸੋਭਾਵੰਤ, ਕਿਆ ਜਾਣਾ ਕਿਉ ਭਾਨੀ ਕੰਤ। ਮੋਹਿ ਅਨਾਥ ਗਰੀਬ ਨਿਮਾਨੀ, ਕੰਤ ਪਕਰ ਹਮ ਕੀਨੀ ਰਾਨੀ। ਜਬ ਮੁਖ ਪ੍ਰੀਤਮ ਸਾਜਨ ਲਾਗਾ, ਸੁਖ ਸਹਿਜ ਮੇਰਾ ਤਨ ਸੁਹਾਗਾ। ਕਹੋ ਨਾਨਕ ਮੋਰੀ ਪੂਰਨ ਆਸਾ, ਸਤਿਗੁਰ ਮੇਲੀ ਪ੍ਰਭ ਗੁਣ ਤਾਸਾ। ਕਹੋ ਨਾਨਕ ਮੋਰੀ ਪੂਰਨ ਆਸਾ, ਸਤਿਗੁਰ ਮੇਲੀ ਪ੍ਰਭ ਗੁਣ ਤਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਧਨਾ ਜਨ ਤੋਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਣ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵਹੁ, ਬਿਖਮ ਨਦੀ ਜਾਇ ਤਰਣੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ, ਤੇਹਾ ਹਮ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਜੋ ਬਖਸ਼ਿਸ਼ ਰਹਿਮਤ ਕੀਤੀ ਹੈ, ਪਾਵਨ ਸ਼ਬਦ ਆਸਾ ਮਹੱਲਾ ਪੰਜਵਾਂ, ਆਸਾ ਰਾਗ ਦਾ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ 95 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 394 ਅੰਗ ਤੇ ਸੁਸ਼ੋਭਿਤ ਹੈ। ਆਓ ਵਿਚਾਰ ਨਾਲ ਜੁੜੀਏ। ਭਲੋ ਭਇਓ ਪ੍ਰਿਅ ਕਹਿਆ ਮਾਨਿਆ। ਕਹਿੰਦੇ ਭਲੋ ਭਾਵ ਚੰਗਾ ਹੋਇਆ, ਜੋ ਆਪਣੀ ਮੈਂ ਪ੍ਰਿਅ ਭਾਵ ਪਿਆਰੇ ਪ੍ਰਮਾਤਮਾ ਦਾ ਕਹਿਆ ਮੰਨ ਲਿਆ, ਜੋ ਮੇਰੇ ਸਤਿਗੁਰਾਂ ਨੇ ਕਿਹਾ ਉਹਦੇ ਆਸ਼ੇ ਤੇ ਚੱਲਿਆ, ਕਹਿੰਦੇ ਭਲਾ ਹੋਇਆ।
ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਸੁਖ ਭਾਵ ਜਿਹੜਾ ਮਨ ਦਾ ਸੁੱਖ ਹੈ, ਆਤਮਿਕ ਸੁੱਖ ਜਿਹਨੂੰ ਮਾਨਸਿਕ ਸੁੱਖ ਕਹਿ ਦਿੱਤਾ ਜਾਂਦਾ ਹੈ, ਕਹਿੰਦੇ ਇਸ ਘਰ ਦਾ ਉਹ ਜਾਣਨਾ ਕੀਤਾ ਹੈ ਵੀ ਆਤਮਿਕ ਸੁੱਖ ਹੈ ਕੀ, ਜਿਹਨੂੰ ਦੁਨੀਆ ਸਾਰੀ ਕਹਿੰਦੀ ਹੈ ਆਨੰਦ ਆਨੰਦ, ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ। ਕਹਿੰਦੇ ਮੈਂ ਆਪਣੇ ਗੁਰੂ ਪਾਸੋਂ ਇਹ ਆਨੰਦ ਜਾਣਨਾ ਕੀਤਾ ਹੈ ਵੀ ਅਸਲੀ ਆਨੰਦ ਹੈ ਕੀ। ਤੇ ਕਹਿੰਦੇ ਨਹੀਂ ਤਾਂ ਸਾਰੀ ਸੰਸਾਰ, ਸਾਰੀ ਕੁੱਲ ਜਹਾਨ ਦੀ ਕਾਇਨਾਤ ਕਹਿ ਰਹੀ ਹੈ ਸੁਖੀ ਹਾਂ, ਪਰ ਮੇਰੇ ਗੁਰੂ ਦੇ ਕਹੇ ਅਨੁਸਾਰ ਚੱਲਿਆ, ਗੁਰੂ ਦੇ ਦੱਸੇ ਰਸਤੇ ਤੇ ਚੱਲਿਆ, ਇਹ ਨਹੀਂ ਵੀ ਆਪਣੀ ਮਰਜ਼ੀ ਕੀਤੀ। ਗੁਰੂ ਨੇ ਜੋ ਕਿਹਾ ਉਸ ਰਸਤੇ ਤੇ ਚੱਲ ਕੇ ਉਹ ਕਮਾ ਕੇ ਨਾਮ ਬਾਣੀ ਸੇਵਾ ਸਿਮਰਨ ਕਰਕੇ ਦਇਆ ਤਾਂ ਸੰਤੋਖ ਕਮਾ ਕੇ ਹੁਣ ਮਨ ਦਾ ਸਹਿਜ ਤੇ ਸਹਿਜ ਅਵਸਥਾ ਪਾ ਲਈ ਤੇ ਘਰ ਦਾ ਸੁੱਖ ਪਾ ਲਿਆ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ। ਕਹਿੰਦੇ ਹੁਣ ਮੇਰੇ ਮਨ ਵਿੱਚ ਮੇਰੇ ਪ੍ਰਮਾਤਮਾ ਦੀ ਆਗਿਆ ਮਿੱਠੀ ਲੱਗਦੀ ਹੈ, ਜਿਹਨੂੰ ਸਤਿਗੁਰੂ ਨੇ ਕਿਹਾ ਤੇਰਾ ਕੀਆ ਮੀਠਾ ਲੱਗਾ ਹੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਤਾ ਹੀ ਮਿੱਠਾ ਲੱਗਦਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਭਾਏ ਮੇਰੇ ਸਤਿਗੁਰੂ ਮੀਠੀ ਆਗਿਆ। ਕਿਉਂਕਿ ਜਦੋਂ ਦੁੱਖ ਸੁੱਖ ਸਾਰਾ ਉਹਦਾ ਬਖਸ਼ਿਸ਼ ਕੀਤਾ ਹੋਇਆ ਮਿੱਠਾ ਲੱਗਣ ਲੱਗ ਗਿਆ ਤੇ ਆਗਿਆ ਮਿੱਠੀ ਲੱਗਦੀ ਹੈ। ਕਹਿੰਦੇ ਹੁਣ ਮੈਨੂੰ ਮੇਰੇ ਮਾਲਕ ਦੀ ਆਗਿਆ ਹੁਕਮ, ਚਾਹੇ ਦੁੱਖ ਰੂਪੀ ਹੈ, ਚਾਹੇ ਸੁੱਖ ਰੂਪੀ ਹੈ, ਚਾਹੇ ਅਮੀਰੀ ਹੈ, ਚਾਹੇ ਗਰੀਬੀ ਹੈ, ਉਹ ਮੈਨੂੰ ਹੁਣ ਚੰਗੀ ਲੱਗਦੀ ਹੈ ਮੇਰੇ ਪ੍ਰਮਾਤਮਾ ਦੀ ਕੀਤੀ। ਸੌਕਣ ਘਰ ਕੀ ਕੰਤ ਤਿਆਗੀ। ਆਗਿਆ ਮਿੱਠੀ ਲੱਗਦੀ ਹੈ, ਹੁਣ ਮੈਨੂੰ ਇਹ ਨਹੀਂ ਵੀ ਦੁੱਖ ਦਿੱਤਾ ਤੇ ਤੇਰਾ ਸੁੱਖ ਕਮਾਇਆ ਮੇਰਾ ਨਹੀਂ। ਹੁਣ ਦੁੱਖ ਸੁੱਖ ਦੇ ਪਿਆਰੇ, ਕਰਵਟ ਭਲਾ ਨਾ ਕਰਵਤ ਤੇਰੀ, ਗਲਾ ਗਲੇ ਸੁਣ ਬੇਨਤੀ ਮੇਰੀ। ਹੁਣ ਮੇਰੇ ਸਤਿਗੁਰੂ ਮੈਨੂੰ ਚਾਹੇ ਦੁੱਖ ਦੇ ਚਾਹੇ ਸੁੱਖ ਦੇ, ਪਰ ਮੈਨੂੰ ਤੇਰੀ ਕੰਡ ਨਾ ਕਰੀ, ਮੇਰੇ ਵੱਲ ਮੁਖ ਜ਼ਰੂਰ ਰੱਖੀ, ਮੈਨੂੰ ਇਹ ਚਾਹੀਦਾ ਸਿਰਫ, ਕਿਉਂਕਿ ਜਿੱਥੇ ਨਿਰੰਕਾਰ ਹੈ ਉੱਥੇ ਸਾਰਾ ਸੰਸਾਰ ਹੈ। ਤੇ ਕਹਿੰਦੇ ਹੁਣ ਇਹਦੀ ਬਦੌਲਤ ਸੌਕਣ ਘਰ ਕੀ ਕੰਤ ਤਿਆਗੀ, ਜਿਹੜੀ ਕੁਮੱਤ ਸੀ, ਭੈੜੀ ਮੱਤ ਸੀ, ਪੰਜ ਚੋਰ ਸਨ, ਇਹਨਾਂ ਨੇ ਹੁਣ ਮੇਰਾ ਖਹਿੜਾ ਛੱਡ ਦਿੱਤਾ, ਮੇਰਾ ਦੁੱਖ ਬਣਾਉਣਾ ਛੱਡ ਦਿੱਤਾ, ਮੇਰਾ ਸੁੱਖ ਲੁੱਟਣਾ ਛੱਡ ਦਿੱਤਾ। ਪ੍ਰਿਯ ਸੁਹਾਗਣ ਸਿੰਗਾਰ ਕਰੀ। ਕਹਿੰਦੇ ਹੁਣ ਮੈਂ ਪਿਆਰੇ ਪ੍ਰਮਾਤਮਾ ਲਈ ਸ਼ਿੰਗਾਰ ਕਰਦੀ ਹਾਂ, ਜਿਹਨੂੰ ਸਤਿਗੁਰੂ ਕਹਿੰਦੇ ਨੇ ਸੇਜ ਏਕ ਏਕੋ ਪ੍ਰਭ ਠਾਕੁਰ। ਹੁਣ ਮੈਨੂੰ ਮੇਰੇ ਮਨ ਪ੍ਰੇਮ ਮਿਲਣ ਮਨ ਆਸਾ, ਹੁਣ ਮੇਰੇ ਮਨ ਵਿੱਚ ਪ੍ਰਮਾਤਮਾ ਨੂੰ ਮਿਲਣ ਦੀ ਆਸ ਹੈ। ਪ੍ਰਿਯ ਸੁਹਾਗਣ ਸਿੰਗਾਰ ਕਰੀ, ਹੁਣ ਮੈਂ ਪਿਆਰੀ ਸੁਹਾਗਵਤੀ ਬਣ ਗਈ ਹਾਂ, ਜੋ ਆਪਣੇ ਪਿਆਰੇ ਪਤੀ ਪ੍ਰਮਾਤਮਾ ਨੂੰ ਭਾਨੀ ਆ ਤੇ ਉਹਦੇ ਲਈ ਸ਼ਿੰਗਾਰ ਨਾਮ ਦਾ, ਸੰਤੋਖ ਦਾ, ਦਇਆ ਦਾ, ਧਰਮ ਦਾ, ਧੀਰਜ ਦਾ ਇਹ ਪਾਣਾ ਕਰਦੀ ਹਾਂ। ਮਨ ਮੇਰੀ ਕੀ ਤਪਤ ਹਰੀ, ਜਿਹੜੇ ਮੇਰੇ ਮਨ ਦੀ ਤਪਤ ਸੀ, ਭਾਵ ਤ੍ਰਿਸ਼ਨਾ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਇਹ ਸਾਰੀ ਹਰ ਗਈ, ਭਾਵ ਖਤਮ ਹੋ ਗਈ ਹੈ।
ਭਲੋ ਭਇਓ ਪ੍ਰਿ ਕਹਿਆ ਮਾਨਿਆ, ਸੁਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਹੁਣ ਕਹਿੰਦੇ ਮੈਂ ਆਪਣੇ ਪ੍ਰਮਾਤਮਾ ਪਿਆਰੇ ਦਾ ਕਿਹਾ ਮੰਨ ਲਿਆ, ਹੁਣ ਮਨ ਦਾ ਸੁੱਖ ਜਾਣ ਲਿਆ ਵੀ ਕਿਹੜਾ ਸੁੱਖ ਹੈ, ਕਿਹੜਾ ਸਹਿਜ ਹੈ, ਉਹ ਜਾਣਨਾ ਕੀਤਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਹਉ ਬੰਦੀ ਪ੍ਰਿ ਖਿਜਮਤਦਾਰ, ਕਹਿੰਦੇ ਮੈਂ ਹੋ ਬੰਦੀ, ਕਹਿੰਦੇ ਮੈਂ ਭਾਈ ਮੈਂ ਉਹਦੇ ਦਰ ਦੀ ਨੌਕਰ ਹਾਂ। ਹਉ ਬੰਦੀ ਪ੍ਰਿ ਖਿਜਮਤਦਾਰ, ਕਹਿੰਦੇ ਭਾਈ ਮੈਂ ਉਸ ਪ੍ਰਮਾਤਮਾ ਪਿਆਰੇ ਦੀ ਭਗਤੀ ਵਿੱਚ ਟਹਿਲ ਕਰਦੀ ਹਾਂ, ਉਹਦੀ ਸਿਮਰਨ ਬੰਦਗੀ ਕਰਦੀ ਹਾਂ। ਕਿਉਂ ਕਰਦੀ ਹਾਂ? ਉਹ ਅਬਿਨਾਸੀ ਅਗਮ ਅਪਾਰ, ਕਿਉਂਕਿ ਉਹ ਅਬਿਨਾਸੀ ਨਾਸ਼ ਤੋਂ ਰਹਿਤ ਹੈ, ਅਗਮ ਗਮਤਾ ਤੋਂ ਰਹਿਤ ਹੈ, ਅਪਾਰ ਪਾਰਾਵਾਰ ਤੋਂ ਰਹਿਤ ਹੈ, ਕੋਈ ਅੰਤ ਨਹੀਂ ਪਾ ਸਕਦਾ, ਕੋਈ ਉਹਦੇ ਤੱਕ ਪਹੁੰਚ ਨਹੀਂ ਸਕਦਾ, ਐਸਾ ਸਮਰੱਥ ਹੈ। ਹੁਣ ਮੈਂ ਉਹਦੀ ਟਹਿਲ ਸੇਵਾ ਕਰਦੀ ਹਾਂ। ਲੈ ਪੱਖਾ ਪ੍ਰਿ ਝੱਲਉ ਪਾਏ, ਕਹਿੰਦੇ ਮੈਂ ਸਾਧ ਸੰਗਤ ਦਾ ਪੱਖਾ ਲੈ ਕੇ, ਪ੍ਰੇਮ ਰੂਪੀ ਪੱਖਾ ਲੈ ਕੇ ਪ੍ਰਮਾਤਮਾ ਪਰਮ ਪਤੀ ਨੂੰ ਝੱਲਣਾ ਕਰਦੀ ਹਾਂ। ਭਾਵ ਗੁਰੂ ਦੇ ਪ੍ਰੇਮਾ ਭਗਤੀ ਵਿੱਚ ਰਤੀ ਹੋਈ ਹਾਂ, ਕਿਉਂਕਿ ਗੋਬਿੰਦ ਪ੍ਰੇਮ ਭਾਵ ਕਾ ਭੁੱਖਾ। ਕਹਿੰਦੇ ਹੁਣ ਸਬਰ ਸੰਤੋਖ ਰੂਪੀ ਸਤ ਸੰਗਤ ਰੂਪੀ ਗਿਆਨ ਰੂਪੀ ਪੱਖਾ ਲੈ ਕੇ ਮੈਂ ਚੱਲਣਾ ਕਰਦੀ ਹਾਂ। ਭਾਗ ਗਏ ਪੰਜ ਦੂਤ ਲਾਵੇ, ਹੁਣ ਜਿਹੜੇ ਪੰਜ ਚੋਰ ਲੱਗੇ ਸਨ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰ। ਹੁਣ ਇਹ ਮੇਰਾ ਖਹਿੜਾ ਛੱਡ ਗਏ ਨੇ, ਪੰਜ ਚੋਰ ਆਗੇ ਭੱਗੇ, ਇਸ ਤਰ੍ਹਾਂ ਵੀ ਪੰਕਤੀ ਆਉਂਦੀ ਹੈ। ਭਾਗ ਗਏ ਪੰਜ ਦੂਤ ਲਾਵੇ, ਹੁਣ ਜਿਹੜੇ ਪੰਜ ਚੋਰ ਲਾਏ ਸਨ ਉਹ ਮੇਰੇ ਪੰਜੋ ਚੋਰ ਇਹ ਛੱਡ ਕੇ ਮੇਰੀਆਂ ਖਾਮੀਆਂ, ਮੇਰੀ ਜਿਹੜੀ ਬੁੱਧ ਸੀ, ਖਾਮੀਆਂ ਰੂਪੀ ਨਿਆਈ ਬੁੱਧ ਸੀ, ਉਸ ਧਰਤੀ ਵਿੱਚੋਂ ਸ਼ੁਭ ਗੁਣਾਂ ਨੂੰ ਕੱਟਣ ਵਾਲੇ ਸਨ, ਇਹ ਨੱਸ ਗਏ ਹਨ। ਭਾਵ ਚੰਗੇ ਕਰਮ ਕਰਨ ਨਹੀਂ ਦਿੰਦੇ ਪੰਜ ਚੋਰ, ਇਹ ਹੁਣ ਭੱਜ ਗਏ ਨੇ, ਮੇਰਾ ਖਹਿੜਾ ਛੱਡ ਗਏ ਨੇ। ਨਾ ਮੈਂ ਕੁਲ ਨ ਸ਼ੋਭਾਵੰਤ, ਨਾ ਤਾਂ ਮੈਂ ਉੱਚੀ ਕੁਲ ਦੀ ਹਾਂ ਤੇ ਨਾ ਹੀ ਮੈਂ ਕੋਈ ਸ਼ੋਭਾ ਵਾਲੀ ਵਡਿਆਈ ਵਾਲੀ ਹਾਂ। ਕਿਆ ਜਾਣਾ ਕਿਉ ਭਾਨੀ ਕੰਤ, ਕਹਿੰਦੇ ਮੈਂ ਕੀ ਜਾਣਦੀ ਹਾਂ ਵੀ ਕਿਵੇਂ ਉਹ ਮੇਰਾ ਪ੍ਰਮਾਤਮਾ ਭਾ ਜਾਏ, ਕਿਵੇਂ ਉਹ ਕੰਤ ਚੰਗਾ ਲੱਗੇ। ਮੋਹਿ ਅਨਾਥ ਗਰੀਬ ਨਿਮਾਨੀ, ਮੈਂ ਮੋਹਿ ਅਨਾਥ, ਮੈਂ ਪਰਮਾਤਮਾ ਤੋਂ ਸਖਣੀ ਸਾਂ, ਖਿਮਾ ਰੂਪੀ ਤੇ ਸੰਤੋਖ ਰੂਪੀ, ਸੰਤੋਖ ਰੂਪੀ ਪਿਤਾ ਤੇ ਖਿਮਾ ਰੂਪੀ ਮਾਂ ਤੋਂ ਸਖਣੀ ਸਾਂ। ਮੋਹਿ ਅਨਾਥ ਗਰੀਬ ਨਿਮਾਨੀ, ਗਰੀਬ ਸਾਂ। ਕੰਤ ਪਕੜ ਹਮ ਕੀਨੀ ਰਾਨੀ, ਮੇਰੇ ਪ੍ਰਮਾਤਮਾ ਨੇ ਪਕੜ ਕੇ ਮੈਨੂੰ ਕੀਨੀ ਰਾਨੀ, ਕਹਿੰਦੇ ਸ਼ੁਭ ਗੁਣਾਂ ਵਾਲੀ ਪਟਰਾਣੀ ਬਣਾਤਾ ਹੈ, ਮੈਨੂੰ ਗੁਣਾਂ ਨਾਲ ਸੰਪੂਰਨ ਭਰਪੂਰ ਕਰ ਦਿੱਤਾ ਹੈ। ਜਬ ਮੁਖ ਪ੍ਰੀਤਮ ਸਾਜਨ ਲਾਗਾ, ਕਹਿੰਦੇ ਜਦ ਮੁਖਾਬਰ ਮੇਰੇ ਪ੍ਰਮਾਤਮਾ ਹੋਇਆ, ਉਹਦਾ ਸਿਮਰਨ ਬੰਦਗੀ ਨਾਲ ਉਹਦਾ ਦੀਦਾਰਾ ਹੋਇਆ, ਸੁਖ ਸਹਿਜ ਮੇਰਾ ਧਨ ਸੁਹਾਗਾ, ਫਿਰ ਮੈਨੂੰ ਮਨ ਦਾ ਸੁੱਖ ਮਿਲਿਆ, ਸਹਿਜ ਅਵਸਥਾ ਮਿਲਿਆ ਤੇ ਧਨ ਸੁਹਾਗਾ ਭਾਵ ਮੇਰਾ ਆਇਆ ਇਸ ਸੰਸਾਰ ਵਿੱਚ ਪੂਰਨ ਹੋ ਗਿਆ। ਕਹਿੰਦੇ ਭਾਈ ਮੇਰਾ ਪ੍ਰਮਾਤਮਾ ਨਾਲ ਧੰਨਤਾ ਯੋਗ ਜਿਹੜਾ ਹੈ ਮਿਲਾਪ ਹੋ ਗਿਆ। ਕਹ ਨਾਨਕ ਮੋਰੀ ਪੂਰਨ ਆਸਾ, ਕਹਿੰਦੇ ਹੁਣ ਮੇਰੇ ਦਾਸ ਨਾਨਕ ਕਹਿੰਦਾ ਭਾਈ ਹੁਣ ਮੇਰੀ ਆਸਾ ਪੂਰਨ ਹੋ ਗਈ ਹੈ। ਜਿਹਨੂੰ ਕਹਿੰਦੇ ਨੇ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦੇ ਬੇਨਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ। ਮੇਰੇ ਸਤਿਗੁਰੂ, ਇਹ ਤੇਰੇ ਦਰਸ਼ਨਾਂ ਦੀ ਕਿਰਪਾ ਨਾਲ ਬਦੌਲਤ ਦਾਸ ਨਾਨਕ ਕਹਿੰਦਾ ਮੇਰੀਆਂ ਸਾਰੀਆਂ ਆਸਾਵਾਂ ਮਨਸ਼ਾਵਾਂ ਸੰਪੂਰਨ ਹੋ ਗਈਆਂ ਨੇ। ਸਤਿਗੁਰ ਮੇਲੀ ਪ੍ਰਭ ਗੁਣ ਤਾਸਾ, ਹੁਣ ਕਿਉਂਕਿ ਮੇਰੇ ਸਤਿਗੁਰੂ ਨੇ ਮੇਰੇ ਪ੍ਰਮਾਤਮਾ ਨਾਲ, ਗੁਣਾਂ ਦੇ ਸਾਗਰ ਨਾਲ, ਗੁਣਾਂ ਦੇ ਖਜ਼ਾਨੇ ਨਾਲ ਮੇਰਾ ਮਿਲਾਪ ਕਰਵਾ ਦਿੱਤਾ ਹੈ। ਹੁਣ ਇੱਕਮਿਕਤਾ ਮਿਲ ਗਈ ਹੈ, ਹੁਣ ਮੈਂ ਕਿਧਰੇ ਡੋਲਦਾ ਨਹੀਂ, ਹੁਣ ਮੇਰੇ ਸਤਿਗੁਰੂ ਦੇ ਨਾਲ ਜੁੜ ਕੇ ਗੁਣਾਂ ਦਾ ਖਜ਼ਾਨਾ ਬਣ ਗਿਆ। ਇਹ ਸਤਿਗੁਰੂ ਇਹੀ ਬਾਣੀ ਚ ਕਹਿੰਦੇ ਨੇ ਭਾਈ, ਅੱਜ ਦੇ ਪਾਵਨ ਸ਼ਬਦ ਦੇ ਵਿੱਚ ਕਹਿੰਦੇ ਭਾਈ ਜੋ ਗੁਰੂ ਨੇ ਕਿਹਾ ਉਹਨੂੰ ਮੰਨਣਾ ਕਰ, ਗੁਰੂ ਦੇ ਆਸ਼ੇ ਮੁਤਾਬਕ ਸੇਵਾ ਸਿਮਰਨ ਬੰਦਗੀ ਕਰਨੀ ਕਰ, ਉਹਦੇ ਆਸ਼ੇ ਤੇ ਚੱਲ ਕੇ ਸਹਿਜ ਆਨੰਦ ਪਾ ਲਏਗਾ। ਫਿਰ ਸਾਰੇ ਤਰ੍ਹਾਂ ਦੀ ਤਪਤ ਬੁਝ ਜਾਏਗੀ। ਉਹਦੇ ਨਾਮ ਦੇ ਵਿੱਚ ਜੁੜਿਆ ਰਹਿ ਜਿਹੜਾ ਅਗੰਮ ਹੈ, ਅਬਿਨਾਸੀ, ਗਮਤਾ ਤੋਂ ਰਹਿਤ ਹੈ, ਨਾਸ਼ ਤੋਂ ਰਹਿਤ ਹੈ, ਪਾਰਾਵਾਰ ਤੋਂ ਰਹਿਤ ਹੈ। ਤੇ ਕਹਿੰਦੇ ਉਹਦੇ ਨਾਮ ਦੇ ਵਿੱਚ ਸੰਗਤ ਰੂਪੀ ਤੇ ਨਾਮ ਬਾਣੀ ਰੂਪੀ ਪੱਖਾ ਝੱਲਣਾ ਕਰ, ਜਿਹਦੀ ਬਦੌਲਤ ਪੰਜ ਚੋਰ ਭੱਜ ਜਾਣਗੇ। ਫਿਰ ਕਹਿੰਦੇ ਨਾ ਤਾਂ ਮੇਰਾ ਕੋਈ ਕੁੱਲ ਹੈ, ਨਾ ਉੱਚੀ ਕੁੱਲ ਹੈ, ਨਾ ਮੈਂ ਕੋਈ ਸ਼ੋਭਾ ਵਾਲੀ ਹਾਂ, ਤੇ ਕਿਵੇਂ ਜਾਣ ਸਕਦੀ ਹਾਂ ਵੀ ਕਿਵੇਂ ਪ੍ਰਮਾਤਮਾ ਪਾਵਾਂ? ਤੇ ਅੱਗੇ ਸਤਿਗੁਰੂ ਨੇ ਕਿਹਾ, ਤੇ ਕਹਿੰਦੇ ਖਿਮਾ ਤੋਂ, ਖਿਮਾ ਰੂਪੀ ਪਿਓ ਤੋਂ ਤੇ ਸੰਤੋਖ ਰੂਪੀ ਬਾਪ ਤੋਂ ਤੇ ਖਿਮਾ ਰੂਪੀ ਮਾਂ ਤੋਂ ਸਖਣੀ ਆ ਮੈਂ, ਕਿਉਂਕਿ ਇਹ ਗੁਣ ਨਹੀਂ, ਤੇ ਮੇਰੇ ਸਤਿਗੁਰੂ ਨੇ ਮੈਨੂੰ ਇਹ ਗੁਣ ਦੇ ਕੇ ਆਪਣੀ ਪਿਆਰੀ ਬਣਾ ਲਿਆ। ਜਿਵੇਂ ਪਤੀ ਨੂੰ ਪਤਨੀ ਭਾ ਜਾਂਦੀ ਹੈ ਗੁਣਾਂ ਵਾਲੀ, ਇਸ ਤਰ੍ਹਾਂ ਮੈਂ ਉਹ ਪ੍ਰਮਾਤਮਾ ਨੂੰ ਭਾ ਗਈ ਹਾਂ। ਕਹਿੰਦੇ ਜਦੋਂ ਮੇਰੇ ਮੁਖਾਬਰ ਮੇਰਾ ਨਿਰੰਕਾਰ ਹੋਇਆ ਤੇ ਕਹਿੰਦੇ ਮੇਰਾ ਭਾਗ ਸੁਹਾਗਾ ਹੋ ਗਿਆ, ਚੰਗੇ ਭਾਗਾਂ ਵਾਲੀ ਭਾਗ ਉਜਲਾ ਹੋ ਗਿਆ, ਮੇਰੀ ਸਾਰੀਆਂ ਆਸਾਵਾਂ ਮਨਸਾਵਾਂ ਪੂਰਨ ਹੋ ਗਈਆਂ, ਕਿਉਂਕਿ ਮੈਨੂੰ ਮੇਰਾ ਸਤਿਗੁਰੂ ਵਡਭਾਗਾ ਗੁਣਾਂ ਦਾ ਖਜ਼ਾਨਾ ਮਿਲ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਸਤਿਗੁਰੂ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ। ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ, ਲੇਖੈ ਕਤੈ ਨਾ ਛੂਟੀਐ। ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ, ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।